ਸਾਡੇ ਭਰਾ ਹੀ ਲੱਗਦੇ ਆ ਜੀ।
ਤੁਹਾਡਾ ਨਾਂ ਕੀ ਹੈ ਜੀ?
ਭਾਰਤ ਸਿੰਘ।
ਕੀ ਗੱਲ ਹੋਈ ਹੈ ਸਰ?
ਇਹ ਮੈਂ ਗਾਂ ਲੰਘ ਗਿਆ ਵਾਂ ਤੇ ਐਕਸੀਡੈਂਟ ਹੋਇਆ, ਮੈਂ ਲੰਘਦਿਆਂ ਵੇਖਿਆ, ਮੇਰੇ ਕੋਲ ਮੋਬਾਈਲ ਨਹੀਂ ਸੀ ਹੈਗਾ ਤੇ ਮੈਂ ਖਲੋਤਾ ਨਹੀਂ, ਮੈਂ ਦਵਾ ਦਵਾ ਦਵ ਜਾ ਕੇ ਘਰ ਦੱਸਿਆ ਵਾ ਤੇ ਆਏ ਆ ਘਰ ਦੇ ਤੇ ਦੋ ਜਣੇ ਵੀਰ ਉੱਥੇ ਖਲੋਤੇ ਸੀ, ਉਹਨਾਂ ਨੇ ਉਹਦੇ ਲਾਗੇ ਹਿਫਾਜ਼ਤ ਕਰਕੇ ਕਿੱਦਾਂ ਵੀ ਆ ਇਹਨੂੰ ਇੱਥੇ ਅਪੜਾਇਆ ਵਾ, ਹਲਪ ਕੀਤੀ ਆ ਉਹਦੀ, ਪਰ ਮੇਰੇ ਕੋਲ ਮੋਬਾਈਲ ਨਹੀਂ, ਮੈਂ ਘਰ ਜਾ ਕੇ ਦੱਸਿਆ, ਰੌਲਾ ਲੰਮਾ ਪਾਇਆ ਤੇ
ਹੈਲਪ ਕੀਤੀ।
ਇਹਦੀ ਧੌਣ ਕਿਤਨਾ ਵੱਢੀ ਗਈ ਹੈ ਇਹ ਦੱਸੋ।
ਬੰਦੇ ਆਏ
ਧੌਣ ਕਿਤਨਾ ਵੱਢੀ ਗਈ ਆ?
ਹਾਂਜੀ
ਧੌਣ ਕਿਤਨਾ ਵੱਢੀ ਗਈ ਹੈ ਦੱਸੋ।
ਧੌਣ ਧੌਣ ਤੇ ਡੋਰ ਏਦਾਂ ਡੋਰ ਫਿਰੀ ਆ, ਐ ਲੜ ਪਟਾਣਾ ਹੋਇਆ, ਲਤਾ ਲੰਮੇ ਪਿਆ ਸਿਰ ਤੇ
ਅੱਛਾ
ਤੜਫਦਾ ਰਿਹਾ।
ਹੁਣ ਹੁਣ ਮੰਗ ਕੀ ਕਰਦੇ ਤੁਸੀਂ ਇਹਦੇ ਚਾਈਨਾ ਡੋਰ ਦਾ ਕਿੰਨਾ ਕੀ ਹੋਣਾ ਚਾਹੀਦਾ?
ਤੜਫਦਾ ਰਿਹਾ।
ਚਾਈਨਾ ਡੋਰ ਕਤਲ ਕਾਤਲ ਕਰਦੀ ਹੈ, ਕਤਲ ਕਰਨ ਦੀ ਲੋਕਾਂ ਦੇ, ਕੀ ਹੋਣਾ ਚਾਹੀਦਾ ਚਾਈਨਾ ਡੋਰ ਖਿਲਾਫ?
ਚਾਈਨਾ ਦਾ ਇਹ ਹੁਣ।
ਚਾਈਨਾ ਡੋਰ ਦਾ ਕੀ ਹੋਣਾ ਚਾਹੀਦਾ ਬੋਲ?
ਬੰਦ ਹੋਣੀ ਚਾਹੀਦੀ ਵੀਰ ਜੀ ਚਾਈਨਾ ਡੋਰ।
ਹੂੰ
ਇੱਕ ਘੰਟਾ ਡੇਢ ਘੰਟਾ ਅਸੀਂ ਇਹਨੂੰ ਬ- ਬਚਾਉਂਦੇ ਰਹੇ, ਤੜਫਦਾ ਰਿਹਾ ਮੁੰਡਾ ਕਿਸੇ ਨੇ ਹੈਲਪ ਨਹੀਂ ਕੀਤੀ।
ਹੂੰ
ਐਂਬੂਲੈਂਸ ਨੂੰ ਫੋਨ ਕੀਤਾ, ਉਹ ਵੀ ਨਹੀਂ ਆਈ।
ਬੇਟੇ ਦਾ ਕੀ ਨਾਂ ਹੈ ਜੀ?
ਇੱਥੇ ਲੈ ਕੇ ਆਏ ਰੇੜੀ ਤੇ, ਇੱਥੇ ਵੀ ਇਹਨਾਂ ਨੇ ਹੱਥ ਨਹੀਂ ਪਾਇਆ।
ਕੀ ਕੀ ਗੱਲ ਹੋਈ ਹੈ ਜੀ?
ਕਿਸੇ ਨੇ ਨਹੀਂ ਪਾਇਆ ਇੱਥੇ ਹੱਥ।
ਅੱਛਾ।
ਇਹ ਆ ਵੀ ਇਹਦੀ ਇਹ ਵਿਚਾਰੇ ਦੀ ਕਰਨੀ ਚਾਹੀਦੀ ਹੈਲਪ ਕਰੋ ਤੇ ਚਾਈਨਾ ਡੋਰ ਬੰਦ ਕਰਾਓ।
ਆਏ ਪਤਾ ਹੀ ਨਹੀਂ ਸਾਨੂੰ ਸਾਡੇ ਕੋਲ ਤਾਂ ਜੇ ਹੁਣੇ ਹੀ ਘਰੋਂ ਨਿਕਲ ਕੇ ਆਇਆ। ਆਏ ਆਏ ਆਏ, ਪੈਟਰੋਲ ਪੰਪ ਵਾਲਿਆਂ ਦਾ ਦੱਸਿਆ ਡੋਰ ਫਿਰੀ ਆ ਸਾਨੂੰ ਕਿਸੇ ਗੱਲ ਦਾ ਪਤਾ ਨਹੀਂ।
ਅੱਛਾ
ਆਏ।
ਕਿੰਨੀ ਉਮਰ ਕਿੰਨੀ ਹੈ ਇਹਦੀ?
ਆਏ, ਉਮਰ ਸਾਰੀ 14 15 ਸਾਲ ਆ।
ਚੌਦਾਂ ਸਾਲ
ਆਏ ਆਏ ਸਾਡੇ ਕੋਲੋਂ ਤੇ ਜੇ ਹੁਣੇ ਵੀ ਆਇਆ।
ਕਿਸ ਤਰ੍ਹਾਂ ਹੋਇਆ, ਕਿਸ ਤਰ੍ਹਾਂ?
ਇਹ ਆ ਕਿ ਹਾਂ ਕੋਈ ਆਇਆ ਸੀ, ਆਇਆ ਸੀ, ਲੇਕਿਨ ਉਹਨਾਂ ਦੇ ਫੈਮਿਲੀ ਮੈਂਬਰ ਕਹਿ ਰਹੇ ਕਿ ਕੋਈ ਨਹੀਂ ਆਇਆ।
ਹੂੰ ਜਦੋਂ ਇੱਥੇ ਆਏ ਉਦੋਂ ਜਿੰਦਾ ਸੀ ਉਹ?
ਹਾਂਜੀ।
ਜਦੋਂ ਇੱਥੇ ਆਏ ਜਿੰਦਾ ਸੀ ਉਹ?
ਨਹੀਂ ਰਸਤੇ 'ਚ ਜਿੰਦਾ
ਨਹੀਂ ਸਰ, ਇਹ ਗੱਲ ਦਾ ਰਸ- ਰਸਤੇ 'ਤੇ ਠੀਕ ਸੀ ਪਰ ਬਾਅਦ ਜਦੋਂ ਦੇ ਆਂਦੇ ਕਹਿੰਦੇ ਡੈੱਡ ਹੋ ਗਏ, ਸਿੱਧਾ ਫੈਮਿਲੀ ਮੈਂਬਰ ਸਾਹਮਣੇ ਕਹਿ ਰਿਹਾ।
ਹੂੰ
ਤੁਸੀਂ ਇਹ ਮਾਹੌਲ ਵੇਖੋ, ਤੁਸੀਂ ਇਹ ਸੋਚੋ ਕਿ ਉਹਨਾਂ ਦੀ ਫੈਮਿਲੀ ਕੀ ਬੀਤ ਰਹੀ ਆ।
ਹੂੰ।
ਹੁਣ ਜੇ ਅਸੀਂ ਬੋਲਾਂਗੇ ਤਾਂ ਸਾਨੂੰ ਇਹ ਕਹਿਣਗੇ ਕਿ ਤੁਸੀਂ ਗਲਤ ਜੇ। ਮੈਂ ਸਰ ਕਹਿੰਦੀ ਕਿ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਬਾਕੀ ਗੱਲ ਬਾਅਦ ਦੀ ਪਰ ਇਹ ਸ- ਦੂਜੀ ਗੱਲ ਇਹ ਕਿ ਉਹਨਾਂ ਦੀ ਫੈਮਿਲੀ ਕਹਿੰਦੇ ਪੋਸਟਮਾਰਟਮ ਨਹੀਂ ਹੋਣਾ ਤੇ ਨਾ ਪੋਸਟਮਾਰਟਮ ਕਰਾਉਣਾ ਆ।
ਇਹਨਾਂ ਕੋਈ ਹੈਲਪ ਨਹੀਂ ਕੀਤੀ।
ਜੇ ਪੋਸਟਮਾਰਟਮ ਧੱਕੇ ਨਾ ਕਰਦੇ ਆ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਏਗੀ ਤੇ ਇੱਥੇ ਮੈਂ ਬੋਲਾਂਗੀ, ਭਾਵੇਂ ਮੈਨੂੰ ਅੱਗੇ ਖੜੀ ਕਰਨਗੇ, ਮੈਂ ਇਹਨਾਂ ਸਖਤ ਤੇ ਸਖਤ ਕਾਰਵਾਈ ਕਰਾਂਗੀ, ਭਾਵੇਂ ਮੈਂ ਇਹਨਾਂ ਦੀ ਫੈਮਿਲੀ ਮੈਂਬਰ ਨਹੀਂ ਵੀ ਆ ਕਿਉਂਕਿ ਸਰ ਮੇਰਾ ਦਿਲ ਇਦਾਂ ਦਾ ਕਿ ਮੈਂ ਕਦੇ ਵੀ ਮੇਰੇ ਸਾਹਮਣੇ ਕੁਝ ਹੁੰਦਾ ਹੋਏਗਾ ਨਾ, ਮੈਂ ਇਹ ਚੀਜ਼ ਨਹੀਂ ਵੇਖ ਸਕਦੀ। ਉਹਦੀ ਭਾਵੇਂ ਮੈਨੂੰ ਡਟ ਕੇ ਮੁਕਾਬਲਾ ਕਰਨਾ ਪਏ ਵਾਹਿ ਖਾਲਸਾ ਵਾਹਿ।